ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਥ ਦਰਦੀ ਭਾਈ ਅਮਰਜੀਤ ਸਿੰਘ ਬਡਗੁੱਜਰਾਂ ਵੱਲੋਂ ਅੱਜ ਉਚੇਚੇ ਤੌਰ ਤੇ BADGUJRAN TIMES ਨਾਂ ਦੇ ਵੈਬ ਟੀਵੀ ਜਿਹੜਾ ਹੈ, ਉਹ ਸ਼ੁਰੂ ਕੀਤਾ ਜਾ ਰਿਹਾ ਹੈ, ਜਿਸ ਵਿੱਚ ਪੰਥ ਅਤੇ ਪੰਜਾਬ ਨੂੰ ਦਰਪੇਸ਼ ਚੁਣੌਤੀਆਂ ਸੰਬੰਧੀ ਖਬਰਾਂ ਤੁਹਾਨੂੰ ਸੁਣਨ ਦਾ ਮੌਕਾ ਮਿਲਿਆ ਕਰੇਗਾ। ਔਰ ਬਡਗੁੱਜਰਾਂ ਸਾਹਿਬ ਨੇ ਪੰਥ ਅਤੇ ਪੰਜਾਬ ਦੇ ਹਿੱਤਾਂ ਲਈ ਇੱਕ ਲੰਮੀ ਜੱਦੋ-ਜਹਿਦ ਕੀਤੀ ਹੈ। ਉਹਨਾਂ ਨੂੰ ਇਸ ਗੱਲ ਦਾ ਗਿਆਨ ਹੈ ਕਿ ਪੰਥ ਦੇ ਅੰਦਰ ਦਾ ਦਰਦ ਕੀ ਹੈ, ਪੰਜਾਬ ਦੇ ਅੰਦਰਲਾ ਦਰਦ ਕੀ ਹੈ। ਉਸ ਦਰਦ ਦਾ ਪ੍ਰਗਟਾਵਾ ਉਹ ਆਪਣੇ ਇਸ ਚੈਨਲ ਦੇ ਰਾਹੀਂ ਕਰਨ ਦਾ ਯਤਨ ਕਰਨਗੇ ਔਰ ਪੰਜਾਬ ਦੇ ਲੋਕਾਂ ਨੂੰ, ਖਾਲਸਾ ਪੰਥ ਨੂੰ, ਦੁਨੀਆ ਭਰ ਵਿੱਚ ਬੈਠੇ ਗੁਰੂ ਨਾਨਕ ਨਾਮ ਲੇਵਾ ਇਨਸਾਫ ਪਸੰਦ ਲੋਕਾਂ ਨੂੰ ਇਹ ਮੌਕਾ ਮਿਲੇਗਾ ਕਿ ਪੰਜਾਬ ਦਾ ਸੰਤਾਪ ਜਿਹੜਾ ਹੈ, ਜਿਨ੍ਹਾਂ ਲੋਕਾਂ ਨੇ ਆਪਣੇ ਪਿੰਡੇ ਤੇ ਹੰਢਾਇਆ, ਉਹਨਾਂ ਦਾ ਭਾਵਨਾ ਕੀ ਸੀ, ਉਹਨਾਂ ਦਾ ਮਕਸਦ ਕੀ ਸੀ, ਉਹਨਾਂ ਦੀ ਮੰਜ਼ਿਲ ਤੇ ਨਿਸ਼ਾਨਾ ਕੀ ਸੀ। ਇਹ ਸਾਰੀਆਂ ਗੱਲਾਂ ਤੁਹਾਨੂੰ ਆਉਣ ਵਾਲੇ ਸਮੇਂ ਵਿੱਚ ਸੁਣਨ ਨੂੰ ਮੌਕਾ ਮਿਲੇਗਾ। ਔਰ ਤੁਹਾਨੂੰ ਸਾਰਿਆਂ ਨੂੰ ਮੇਰੀ ਅਪੀਲ ਹੈ ਕਿ ਇਹ ਚੈਨਲ ਨਿਰੋਲ ਨਿਰਪੱਖਤਾ ਨਾਲ ਪੰਥ ਔਰ ਪੰਜਾਬ ਦੇ ਹਿੱਤਾਂ ਦੀ ਗੱਲ ਕਰੇਗਾ ਤੇ ਪੰਜਾਬ ਦੀ ਚੜ੍ਹਦੀ ਕਲਾ ਲਈ, ਪੰਥ ਦੀ ਚੜ੍ਹਦੀ ਕਲਾ ਲਈ। ਇਸ ਲਈ ਹਰ ਤਰ੍ਹਾਂ ਨਾਲ ਇਸ ਚੈਨਲ ਨੂੰ ਆਪਾਂ ਸਾਰਿਆਂ ਨੇ ਰਲ ਕੇ ਮਜ਼ਬੂਤ ਕਰਨ ਦਾ ਯਤਨ ਕਰਨਾ। ਤੁਹਾਡੇ ਸਹਿਯੋਗ ਦੀ ਬਹੁਤ ਵੱਡੀ ਜ਼ਰੂਰਤ ਹੈ ਤਾਂ ਕਿ ਆਪਾਂ ਇਸ ਚੈਨਲ ਨੂੰ ਮਜ਼ਬੂਤ ਕਰਕੇ ਪੰਥ ਔਰ ਪੰਜਾਬ ਦੇ ਦਰਦ ਨੂੰ, ਲੋਕਾਂ ਦੇ ਦਰਦ ਨੂੰ ਤੇ ਆਪਾਂ ਮਤਲਬ ਸੰਗਤ ਦੇ ਸਾਹਮਣੇ ਇਹਨੂੰ ਪ੍ਰਗਟ ਕਰ ਸਕੀਏ ਤੇ ਖਾਲਸਾ ਪੰਥ ਔਰ ਪੰਜਾਬ ਦੀ ਏਕਤਾ ਦੇ ਲਈ ਮਤਲਬ ਕੰਮ ਕਰਨ ਦਾ ਯਤਨ ਕਰ ਸਕੀਏ, ਪੰਜਾਬ ਦੀ ਸ਼ਾਂਤੀ ਲਈ, ਭਾਈਚਾਰਕ ਸਾਂਝ ਲਈ ਔਰ ਪੰਜਾਬ ਦੀ ਮਜ਼ਬੂਤੀ ਤੇ ਖੁਸ਼ਹਾਲੀ ਲਈ ਇਹ ਚੈਨਲ ਕੰਮ ਕਰੇਗਾ। ਤੇ ਸਰਦਾਰ ਅਮਰਜੀਤ ਸਿੰਘ ਬਡਗੁੱਜਰਾਂ ਸਾਹਿਬ ਵੱਲੋਂ ਚਲਾਏ ਜਾ ਰਹੇ ਇਸ BADGUJRAN TIMES ਨੂੰ ਹਰ ਤਰ੍ਹਾਂ ਦਾ ਸਹਿਯੋਗ ਦੇਣ ਦੀ ਮੈਂ ਸਾਰੀ ਸੰਗਤ ਤੋਂ ਆਸ ਕਰਦਾ ਔਰ ਅਪੀਲ ਕਰਦਾ ਕਿ ਤੁਹਾਡਾ ਇਹ ਚੈਨਲ ਜਿਹੜਾ ਹੈ, ਇਹ ਤੁਹਾਡਾ ਆਪਣਾ ਚੈਨਲ ਹੈ। ਤੁਸੀਂ ਆਪਣੇ ਚੈਨਲ ਨੂੰ ਆਪ ਸਹਿਯੋਗ ਕਰਕੇ ਪ੍ਰਫੁੱਲਤ ਕਰਨ ਦਾ ਯਤਨ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।